ਰਾਜਾ ਵੜਿੰਗ ਵੱਲੋਂ ਐਸਸੀ ਭਾਈਚਾਰੇ ਬਾਰੇ ਕੀਤੀ ਗਈ ਭੱਦੀ ਸ਼ਬਦਾਵਲੀ ਦੇ ਰੋਸ ਵਜੋਂ ਭਾਰਤੀ ਜਨਤਾ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਦੀ ਅਗਵਾਈ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਫੂਕਿਆ ਗਿਆ ਪੁਤਲਾ।
ਹੁਣ ਤੇ ਹੈਗੀ ਸਹੀ ਹੈ। ਠੀਕ ਹੈ। ਹਾਂਜੀ ਸਰ, ਅੱਜ ਪੁਤਲਾ ਫੂਕਿਆ ਗਿਆ ਜੀ ਰਾਜਾ ਵੜਿੰਗ ਦਾ, ਕੀ ਕਹਿਣਾ?
ਪੁਤਲਾ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਾਜਾ ਵੜਿੰਗ, ਉਹਦਾ ਦਿਮਾਗ ਮੇਰੇ ਖਿਆਲ ਕੰਮ ਨਹੀਂ ਕਰਦਾ। ਹਰ ਦੋ ਮਹੀਨੇ ਬਾਅਦ ਨਵੀਂ ਤੋਂ ਨਵੀਂ ਕਾਢ ਕੱਢ ਕੇ ਲਿਆਉਂਦਾ। ਉਹਨਾਂ ਦੀ ਆਪਣੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ, ਹੋਮ ਮਿਨਿਸਟਰ ਹੈ ਇੰਡੀਆ ਦੇ ਸਾਹਿਬ ਬੂਟਾ ਸਿੰਘ, ਉਹਨਾਂ ਬਾਰੇ ਜੋ ਬੋਲਿਆ ਉਹ ਸਾਰੀ ਪਬਲਿਕ ਨੇ ਦੇਖਿਆ। ਬਹੁਤ ਪਬਲਿਕ ਦੇ ਐਡਰੈਸ ਕਰਦੇ ਤਰਨਤਾਰਨ ਦੀ ਧਰਤੀ ਤੇ ਉਹਨੇ ਬਹੁਤ ਵੱਧ ਘੱਟ ਗੱਲਾਂ ਨੇ ਜਿਹੜੀਆਂ ਉਹ ਕੀਤੀਆਂ ਨੇ। ਉਹਦੇ ਵਜ੍ਹਾ ਕਰਕੇ ਹੀ ਇਕੱਲੇ ਬੱਸੀ ਪਠਾਣਾ ਵਿਖੇ ਨਹੀਂ, ਹਰ ਜਗ੍ਹਾ ਤੇ ਉਹਦਾ ਜਿਹੜਾ ਪੁਤਲਾ ਉਹ ਫੂਕਿਆ ਜਾ ਰਿਹਾ। ਉਹਦੇ ਦਿਮਾਗ ਦੀ ਕਾਢ ਦੇਖੋ ਤੁਸੀਂ, ਇਲੈਕਸ਼ਨ ਚੱਲ ਰਹੀ ਤਰਨਤਾਰਨ ਦੀ, ਉਸੇ ਧਰਤੀ ਤੇ ਖੜ ਕੇ ਕਾਨਫਰੰਸ ਦੇ ਵਿੱਚ ਬੂਟਾ ਸਿੰਘ ਨੂੰ ਵੱਧ ਘੱਟ ਗੱਲਾਂ ਨੇ ਜਿਹੜੀਆਂ ਆਪਾਂ ਆਪਣੀ ਜ਼ਬਾਨ ਨਾਲ ਦੱਸ ਨਹੀਂ ਸਕਦੇ, ਉਹ ਕੀਤੀਆਂ ਉੱਥੇ।
ਠੀਕ ਹੈ ਸਰ, ਡਾਊਨ ਕਰਾਂ। ਹਾਂਜੀ ਸਰ, ਅੱਜ ਅ, ਕਾਂਗਰਸ ਸਰਕਾਰ ਦਾ ਪੁਤਲਾ ਫੂਕਿਆ ਗਿਆ।
ਅੱਜ ਵਿਧਾਨ ਸਭਾ ਹਲਕਾ ਬੱਸੀ ਪਠਾਣਾ ਦੇ ਵੱਲੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਔਰ ਕਾਂਗਰਸ ਦਾ ਪੁਤਲਾ ਫੂਕਿਆ ਗਿਆ, ਜਿਹਦੇ ਵਿੱਚ ਸਾਡੇ ਮੰਡਲ ਪ੍ਰਧਾਨ ਓਮ ਪ੍ਰਕਾਸ਼ ਗੌਤਮ ਜੀ, ਸਾਡੇ ਬਹੁਤ ਸਤਿਕਾਰ ਦੇ ਯੋਗ ਸੀਨੀਅਰ ਆਗੂ ਭਾਰਤੀ ਜਨਤਾ ਪਾਰਟੀ ਸਰਦਾਰ ਜਗਜੀਤ ਸਿੰਘ ਚੀਮਾ ਜੀ, ਉਹ ਅੱਜ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਉਹਨਾਂ ਨੇ ਕੀਤੀ। ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਮਨਘੜਤ ਗੱਲਾਂ ਕਰਕੇ ਜਿੱਥੇ ਸਮਾਜ ਨੂੰ ਠੇਸ ਪਹੁੰਚਾਉਣ ਦਾ ਜਿਹੜਾ ਕੰਮ ਕਰਦੀ ਹੈ। ਰਾਜਾ ਵੜਿੰਗ ਦਾ ਇੱਕ ਦੇਸ਼ ਦੇ ਅੱਠ ਵਾਰ ਜਿੱਤੇ ਦੇਸ਼ ਦੇ ਗ੍ਰਹਿ ਮੰਤਰੀ ਸਾਬਕਾ ਸਰਦਾਰ ਬੂਟਾ ਸਿੰਘ ਜੀ ਨੂੰ ਇੱਕ ਪੱਠੇ ਪਾਉਣ ਵਾਲਾ ਸੀਰੀ ਤੱਕ ਕਹਿ ਕੇ ਔਰ ਕਾਲਾ ਅਹ, ਰੰਗ ਨੂੰ ਨਿੰਦਿਆ, ਮੈਂ ਸਮਝਦਾ ਇੱਕ ਬਹੁਤ ਹੀ ਘਟੀਆ ਸ਼ਬਦਾਵਲੀ ਹੈ, ਜਿਹੜੀ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਨਹੀਂ ਸੀ ਕਰਨੀ ਚਾਹੀਦੀ। ਇਹ ਇਹ ਉਹ ਵੜਿੰਗ ਨੇ ਜਿਹੜੇ ਕਿ ਅੱਜ ਤੋਂ ਸਾਲ ਇੱਕ ਸਾਲ ਪਹਿਲਾਂ ਐਸਸੀ ਸਮਾਜ ਨੂੰ ਬੜੇ ਨਿੰਦਣਯੋਗ ਸ਼ਬਦ ਵੀ ਬੋਲ ਚੁੱਕੇ ਨੇ, ਜਿਹਦੇ ਵਿੱਚ ਕਿ ਇਹਨਾਂ ਨੂੰ ਕਾਲੀਆਂ ਭੇਡਾਂ ਦੱਸ ਚੁੱਕੇ ਨੇ ਕਿ ਹਜ਼ਾਰ ਪੰਜ ਸੌ ਦੀ ਭੇਡ ਵਿਕਦੀ ਹੈ ਔਰ ਖਰੀਦ ਲਓ। ਇਸ ਤਰ੍ਹਾਂ ਦੇ ਸ਼ਬਦ ਬੋਲ ਕੇ ਮੈਂ ਸਮਝਦਾ, ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਪੰਜਾਬ ਦੇ ਔਰ ਖਾਸ ਕਰ ਤਰਨ ਤਾਰਨ ਦੇ ਲੋਕਾਂ ਨੂੰ ਕਿ ਕਾਂਗਰਸ ਪਾਰਟੀ ਤੋਂ ਸਾਨੂੰ ਲਾਂਭੇ ਹੋਣ ਦੀ ਜ਼ਰੂਰਤ ਹੈ। ਸੱਤਾ ਦਾ ਨਸ਼ਾ, ਪਹਿਲੀ ਵਾਰ ਐਮਪੀ ਜਿੱਤਿਆ ਹੋਇਆ ਬੰਦਾ ਵੜਿੰਗ, ਉਹ ਸੱਤਾ ਦਾ ਨਸ਼ਾ ਉਹਦੇ ਸਿਰ ਨੂੰ ਚੜ੍ਹਿਆ ਹੋਇਆ ਹੈ, ਉਹਨੂੰ ਉਤਾਰਨ ਦੀ ਜ਼ਰੂਰਤ ਹੈ ਔਰ ਵਿਧਾਨ ਸਭਾ ਦਾ ਪੂਰਾ ਬਾਈਕਾਟ ਕਰਨਾ ਚਾਹੀਦਾ ਕਾਂਗਰਸ ਪਾਰਟੀ ਦਾ, ਤਾਂ ਜੋ ਉਹਨਾਂ ਦੀ ਅ- ਅਕਲ ਜਿਹੜੀ ਹੈ ਟਿਕਾਣੇ ਆ ਜਾਵੇ। ਤੁਰੰਤ ਪਾਰਟੀ ਨੂੰ ਇਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ ਹੈ ਪ੍ਰਧਾਨਗੀ ਤੋਂ ਔਰ ਵੜਿੰਗ ਨੂੰ ਨੈਤਿਕਤਾ ਦੇ ਆਧਾਰ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ। ਇਹੀ ਸਾਡੀ ਮੰਗ ਹੈ ਭਾਰਤੀ ਜਨਤਾ ਪਾਰਟੀ ਦੀ।
ਹਾਂਜੀ, ਅੱਜ ਪੁਤਲਾ ਫੂਕਿਆ ਗਿਆ ਜੀ ਰਾਜਾ ਵੜਿੰਗ ਦਾ।
ਅੱਜ ਸਾਡੇ ਮੰਡਲ ਬੱਸੀ ਪਠਾਣਾ ਭਾਰਤੀ ਜਨਤਾ ਪਾਰਟੀ ਵੱਲੋਂ ਰਾਜਾ ਵੜਿੰਗ ਨੇ ਜਿਹੜੇ ਬੁ- ਬੂਟਾ ਸਿੰਘ ਜੀ ਦੇ ਖਿਲਾਫ ਔਰ ਐਸਸੀ ਭਾਈਚਾਰੇ ਦੇ ਖਿਲਾਫ ਆਪਣੀ ਸ਼ਬਦਾਵਲੀ ਗਲਤ ਵਰਤੋਂ ਕੀਤੀ ਆ, ਉਹਦੇ ਵਿਰੋਧ ਵਿੱਚ ਅਸੀਂ ਅੱਜ ਰਾਜਾ ਵੜਿੰਗ ਦਾ ਤੇ ਕਾਂਗਰਸ ਪਾਰਟੀ ਦਾ ਪੁਤਲਾ ਫੂਕ ਰਹੇ ਹਾਂ। ਉਹਦੇ ਵਿੱਚ ਅੱਜ ਜਿਹੜਾ ਸਾਡਾ ਪ੍ਰੋਗਰਾਮ ਸੀ, ਉਹਦੇ ਵਿੱਚ ਸਾਡੇ ਸੀਨੀਅਰ ਆਗੂ ਸ੍ਰੀ ਜਗਦੀਪ ਸਿੰਘ ਜੀ ਚੀਮਾ, ਸਾਡੇ ਸਪੋਕਸਮੈਨ ਕੁਲਦੀਪ ਸਿੰਘ ਜੀ ਸਿੱਧੂਪੁਰ, ਸਾਡੇ ਚੇਅਰਮੈਨ ਸੋਢੀ ਸਾਹਿਬ ਔਰ ਤਜਿੰਦਰ ਜੀ ਜੀ ਔਰ ਚੇਅਰਮੈਨ ਸਾਹਿਬ ਪਾਲ ਜੀ, ਮਤਲਬ ਬਹੁਤ ਸਾਡੇ ਜਿਹੜੇ ਬੀਜੇਪੀ ਸੀਨੀਅਰ ਸੋਹਣ ਲਾਲ ਜੀ ਆ, ਰਜੀਵ ਮਲਹੋਤਰਾ ਜੀ, ਬਲਵੰਤ ਸਿੰਘ, ਸਭ ਜਿੰਨੇ ਸਾਡੇ ਆਏ ਆ, ਸੇਮ ਪਾਰਟੀ ਸਾਡੀ ਯੁਵਾ ਮੋਰਚੇ ਦੇ ਜਿਹੜੇ ਵੀ ਸਾਡੇ ਕਾਰਜਕਰਤਾ ਆਏ ਆ, ਉਹਨਾਂ ਨੇ ਅੱਜ ਇਹਦਾ ਵਿਰੋਧ ਕੀਤਾ ਹੈ। ਔਰ ਅਸੀਂ ਜਿਹੜੀ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੇ ਆ ਰਾਜਾ ਵੜਿੰਗ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹਨੂੰ ਮਾਫ ਨਹੀਂ ਕਰਨਾ ਚਾਹੀਦਾ, ਕਿਉਂਕਿ ਸਰ- ਕਾਂਗਰਸ ਦਾ ਹਮੇਸ਼ਾ ਹੀ ਇਹ ਰਵੱਈਆ ਰਿਹਾ ਹੈ ਕਿ ਲੋਕਾਂ ਨੂੰ ਜਾਤ ਪਾਤ ਵਿੱਚ ਵੰਡ ਕੇ ਫਾਇਦਾ ਖੱਟਿਆ ਹੈ। ਉਹ ਹੁਣ ਲੋਕ ਸਿਆਣੇ ਹੋ ਚੁੱਕੇ ਆ। ਤਾਂ ਅਸੀਂ ਫੇਰ ਦੁਬਾਰਾ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਰਾਜਾ ਵੜਿੰਗ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।